ਨੈਕਸਟ ਵਲੌਗ ਕੰਟੀਨਿਊ ਕਰਦੇ ਤੇ ਵਲੌਗ ਤੇ ਅਸੀਂ ਆਏ ਹੋਏ ਸੀ ਅੱਜ ਜੀ ਖੇਤ। ਆ ਰਿਹਾ ਸਾਹਿਬ, ਆ ਰਿਹਾ ਵੱਡਾ ਡੈਡੀ ਤੇ ਆ ਰਿਹਾ ਵਿੱਕੀ ਡੈਡੀ। ਹਾਂਜੀ।
ਸਤਿ ਸ੍ਰੀ ਅਕਾਲ ਜੀ।
ਠੀਕ ਆ ਜੀ।
ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਕਣਕ ਵੱਢਾਂਗੇ, ਸਲਾਹ ਕਰਦੇ ਆਂ ਵੀ ਕਿੱਧਰੋਂ ਵੱਢੀਏ। ਹਾਲੇ ਸਾਨੂੰ ਵਾਢਾ ਨਹੀਂ ਥਿਆ ਰਿਹਾ। ਕਣਕ ਵੱਢਾਂਗੇ ਅਸੀਂ ਹਾਲੇ ਵਿੱਚ ਹੀ ਤਾਂ ਕਹਿੰਦੇ ਹਰੀ ਆ, ਮੈਂ ਕਿਹਾ ਹਰੀ ਨਹੀਂ, ਕਣਕ ਵੱਢਣ ਲਈ ਪਈ ਆ। ਇਹ ਜਵਾਨ ਲਿਆਂਦਾ ਸੀ, ਇਹ ਕਹਿੰਦਾ ਮੈਂ ਦੱਸੂ ਕਣਕ ਵੱਢੋ ਤੁਹਾਨੂੰ ਅੱਜ ਦੇ ਮੁੰਡੇ, ਕਹਿੰਦਾ ਅਸੀਂ ਦੱਸਾਂਗੇ ਕਣਕ ਕਿੱਧਰੋਂ ਵੱਢਣੀ ਹੈ ਕਹਿੰਦਾ। ਬਸ ਕਣਕਾਂ ਤਿਆਰ ਨੇ, ਬਸ ਅਰਦਾਸ ਕਰਦੇ ਆਂ ਪ੍ਰਮਾਤਮਾ ਅੱਗੇ, ਪ੍ਰਮਾਤਮਾ ਕਣਕਾਂ ਸੁੱਖ ਸਾਂਦ ਨਾਲ ਸਭ ਦੀਆਂ ਘਰੇ ਵਗ ਜਾਣ, ਵਧੀਆ ਫਸਲਾਂ ਹੋਣ ਸਭ ਦੀਆਂ। ਘਰੇ ਆਪੋ ਉਹਦੇ ਦਾਣੇ ਢੋਲਾਂ 'ਚ ਪਾ ਦੇਣ, ਸਾਰੇ ਜੀ ਜੰਤ ਛਕਣ, ਫਿਰ ਚੜ੍ਹਦੀ ਕਲਾ ਰੱਖੇ ਪ੍ਰਮਾਤਮਾ ਸਭ ਨੂੰ ਭਾਈ, ਇਹੀ ਅਰਦਾਸ ਬੇਨਤੀ ਕਰਦੇ ਹਾਂ।
ਆ ਦੇਖੋ ਜੀ, ਸਾਹਿਬ ਪਾ ਰਿਹਾ ਇਸ ਚ ਪਾਣੀ, ਕਿਉਂਕਿ ਫਿਰ ਇਹਨੂੰ ਪਾਣੀ ਜਾਊਗਾ, ਫਿਰ ਇਹ ਪੀਊਗਾ। ਆ ਦੇਖੋ ਜੀ, ਇਸ ਚੋਂ ਪਾ ਰਿਹਾ ਖੇਤ ਚੋਂ ਤੇ ਰਹੀ ਆਪਣੀ ਕਣਕ।
4-5 ਦਿਨ।
ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣੀ ਆ ਜੀ।
ਪੀ ਜਾਵੇ ਸਾਰਾ ਪਾਣੀ।
ਆਪਾਂ ਜਿਹੜੇ ਲੱਗ ਉਹ ਆ, ਕੀ ਦਵਾਈ ਆ, ਪਤਾ ਨਹੀਂ ਕਿਹੜੇ ਉਹ ਬਾਲਾਂ ਦੇ ਪਿੰਡ ਦੇ ਨੇ, ਉਹ ਵੀ ਲਾ ਕੇ ਥੋੜਾ ਜਿਹਾ ਵੀ ਉਹਨਾਂ ਦਾ। ਅੱਜ ਗੰਨੇ ਲਾਉਣ ਅੱਜ ਆਏ ਉਹਨਾਂ ਨੇ, ਉਹ ਬੱਲੀ ਬੱਲੀ ਕਰਦਾ ਆ ਜਾਨ ਮਹਿਲ ਵੀ ਕਰ, ਉਹ ਵੀ ਐਂ ਕਰਦਾ ਸਾਰੀ। ਹੈ ਵਾ। ਬਸ ਪੁੱਤ ਬਹਿ ਜਾ।
ਧਿਆਨ ਨਾਲ ਕਰੋ, ਹਾਂ ਜਾਣਾ।
ਪੂਰੀ ਤਿਆਰ ਹੋ ਕੇ ਆਈ ਸੀ ਆਪਦਾ ਪਹਿਨ ਕੇ ਤੇ ਗਲਾਸਿਸ ਵੀ ਪਹਿਨ ਕੇ ਆਈ ਸੀ। ਤੇ ਸਾਹਿਬ ਦੇਖ ਲਓ ਕੀ ਕਰ ਰਿਹਾ।
ਡੋਲੀ ਕੀ ਟੋਪੀ। ਚਾय ਚਾय ਗੰਦਾ।
ਦੇਖੋ ਜੀ, ਮੈਂ ਤੁਹਾਨੂੰ ਕਣਕ ਦਿਖਾਉਣੀ ਆ ਸਾਡੀ। ਦੇਖੋ ਜੀ, ਮੈਂ ਇਸ ਤੇ ਖੜੀ ਸੀ ਆ ਕੇ ਤੇ ਹੁਣ ਮੈਂ ਜਾਣੀ ਆ ਉਧਰ। ਸਾਈਡ ਨਾ ਕਰ, ਮੰਮਾ ਦੱਸ ਦੂੰ ਮੈਂ ਘਰੇ ਆ ਕੇ ਵੀ ਤੂੰ ਫੋਨ ਤੇ ਛਿੱਟੇ ਪਾ ਰਿਹਾ ਸੀ। ਉਹ ਤਾਂ ਮੇਰੀ ਉਹ ਮੰਨਣਗੇ। ਆ ਲੈ, ਖਾ ਲੈਣੀ ਆ, ਚੱਲ ਦੇ ਦੇ। ਮੈਨੂੰ ਪਤਾ ਕੀ ਆ।
ਆ ਡੈਡੀ ਜਾਣ ਕੇ।
ਮੈਂ ਤੈਨੂੰ ਥੱਪੜਾ ਲਾਉਂ ਤੇਰੇ ਮੈਂ।
ਇਹਨੇ ਖੁਦ ਹੀ ਮੇਰੇ
ਉੱਥੇ ਤਾਂ
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਵਲੌਗ। ਤੇ ਨੇਰੀ ਚੱਲ ਰਹੀ ਹੈ ਅੱਜ ਸਾਡੇ ਫੁੱਲ।
हम हैं राक्षस, इन सब दुनिया को बचा लेंगे हम।
ਖੇਤ ਆਪਣੇ ਮਸ਼ੀਨ ਚੱਲ ਰਹੀ ਹੈ ਤੇ ਇਧਰੋਂ ਰੱਬ ਨੇ ਨਾ ਨੇਰੀ ਫੁੱਲ ਛੱਡ ਰੱਖੀ ਆ।
ये देखो हमारी टहनी।
ਉਹਦੇ ਵਿੱਚ ਨਾ ਰੇਤਾ ਪੈਂਦਾ, ਅਸੀਂ ਮੂੰਹ ਲੁਕੋ ਕੇ ਬਾਹਰ ਹਵਾ ਦਾ ਆਨੰਦ ਲੈ ਰਹੇ ਹਾਂ। ਤੇ ਖੇਤ ਕੰਬਾਈਨ ਚੱਲ ਰਹੀ ਆ ਆਪਣੇ। ਇਧਰੋਂ ਰੱਬ ਨੇ ਫੁੱਲ ਨੇਰੀ ਛੱਡ ਰੱਖੀ ਆ, ਬੱਦਲ ਨੇਰੀ ਫੁੱਲ ਉਹ ਹੋ ਰਿਹਾ ਤਾਂ ਰੇਤਾ।
ਸਾਰਿਆਂ ਦੀ ਕਣਕ ਖੜੀ ਆ ਹਨਾ।
ਹੋਰ ਤੂੜੀਆਂ ਕਣਕਾਂ ਸਭ ਪਈਆਂ ਨੇ, ਰੱਬ ਨੇ ਆਹੇ ਜਿਹਾ ਹਾਲ ਕਰਕੇ।
ਪਰਮਾਤਮਾ 10 ਕੁ ਦਿਨ ਦੇ ਦੇ।
ਹੋਰ 10 ਦਿਨਾਂ ਵਿੱਚ
ਸਭ ਦੇ ਸਾਂਭੇ ਜਾਣਗੇ।
ਹੋਰ 10 ਦਿਨਾਂ ਵਿੱਚ ਤਾਂ ਸਾਰਾ ਸਮਝੂਗਾ ਹੈ ਨਾ। ਬੱਚੇ ਲੱਗ ਰਹੇ ਨੇ ਖੇਡਣ।
ਨਹਾ ਕੇ ਹਨੇਰੀ ਚ
ਭਈਆ ਮੈਂ ਨਾਰੀ ਹੋ ਗਈ ਤੇਰੀ ਆ ਗਈ। ਮੈਂ ਤਾਂ ਭੱਜ ਕੇ ਬਾਥਰੂਮ ਤੇ ਆ ਕੇ ਰੋਣ ਲੱਗ ਗਈ। ਉਹ ਕਹਿੰਦੀ ਮੇਰੇ ਹੱਥਾਂ ਤੇ ਉਹ ਲੱਗੀ ਹੋਈ, ਕੀ ਕਹਿੰਦੇ ਨੇ, ਸਾਬਣ, ਅੱਖਾਂ 'ਚ ਮੇਰੀ ਮਿੱਟੀ ਪੈ ਗਈ। ਕਿਵੇਂ ਸਾਹਮਣੇ ਅਸਲ ਦੀ
ਐਨਕਾਂ ਤਾਂ ਲਾਈਆਂ ਹੋਈਆਂ ਨੇ।
ਆਪਾਂ ਨੇ ਬਸ ਪੂਰੀ ਧਰਤੀ ਨੂੰ ਉਹਦੇ ਵਿੱਚੋਂ ਦੀ ਬਚਾ ਲਿਆ ਨੇਰੀ ਤੋਂ। ਹੁਣ ਇੱਕ ਹੀ ਬਿੰਦ ਬਚਾ ਉਹ ਪਿਆ। ਚੱਲ ਬਚਾ ਲਿਆ।
ਚਲੋ ਆਏ ਆ ਵੀ ਆ ਹਵਾ ਜੀ ਨਾਲ ਰੱਬ ਟਲ ਜੂਗਾ। ਹੋਰ ਬਸ ਇਹ ਹਵਾ ਜੀ ਨਾਲ ਕੁਛ ਤਾਂ ਹਰਪ੍ਰੀਤ ਆ ਜਿਹੜੇ ਤੂੜੀਆਂ ਕਰ ਰਹੇ ਨੇ ਨਾ, ਕਣਕ ਖੱਖ ਜੀ ਚੜੀ ਹੋਈ ਆ, ਉਹਦੇ ਕਰਕੇ ਉਹ ਆ। ਬਸ ਹੁਣ ਆਲਾ ਦੁਆਲਾ ਤਾਂ ਪਤਾ ਹੀ ਆ ਹੁਣ ਸਭ ਨੂੰ, ਆਹੀ ਕੁਛ ਆ ਸਾਰੇ ਕਿਤੇ। ਆਪੇ ਰਾਖਾ ਹੁਣ ਤਾਂ ਰੱਬ ਸਭ ਦਾ।
ਮਮਾ, ਸਾਡੇ ਬਾਹਰ ਖੋਲਤਾ, ਸਾਰੇ ਉੱਪਰ ਨੂੰ ਹੋ ਗਈ। ਸਕਾਰਪੀਓ ਗੱਡੀ ਦੇਖਣ ਲੱਗ ਗਈ ਸੀ।
ਲੈ।
ਅੱਖਾਂ 'ਚ ਮਿੱਟੀ ਪੈ ਰਹੀ ਹੈ ਮੇਰੇ।
ਮਿੱਟੀ ਤਾਂ ਪਊਗੀ।
ਐਨਕਾਂ ਲਾ ਕੇ ਵੀ, ਐਨਕਾਂ ਲਾ ਕੇ ਵੀ ਨਹੀਂ।
ਥੋੜਾ ਜਿਹਾ ਚੁੰਨੀ ਅੱਖਾਂ ਤੇ ਕਰਕੇ ਫੇਰ ਐਨਕਾਂ ਲਾ ਲਾ।
ਸੈੱਟ ਕਰਕੇ ਦੇ ਚੁੰਨੀ।
ਥੋੜੀ ਜਿਹੀ ਮੱਥੇ ਜੇ ਤੇ ਕਰ ਦੇ ਇਹਦੇ ਚੁੰਨੀ। ਬਿਜਲੀ ਲਸ਼ਕ ਰਹੀ ਹੈ ਵਿੱਚ ਵਿੱਚ, ਹੁਣ ਕੋਈ ਕੋਈ ਕਣੀ ਵੀ ਗਿਰਨ ਲੱਗ ਗਈ। ਜਦੋਂ ਕਣਕਾਂ ਆ ਜਾਂਦੀਆਂ ਨੇ ਜੱਟਾਂ ਦੀਆਂ, ਰੱਬ ਦਾ ਆਹੀ ਕੰਮ ਹੁੰਦਾ। ਇਹ ਵੀ ਸ਼ਾਂਤੀ ਨਾਲ ਦੋ ਦਾਣੇ ਰੱਬ ਕਮਾਉਣ ਨਹੀਂ ਦਿੰਦਾ ਹੈਗਾ, ਨਾਲੇ ਸਭ ਦੇ ਢਿੱਡ 'ਚ ਪੈਂਦੇ ਨੇ। ਆਹ ਦੇਖੋ ਰੇਤਾ ਉੱਧਰਲੇ ਕੋਠੇ ਤੋਂ ਕਿਵੇਂ ਉੱਡਦਾ।
ਅੱਜ ਪੂਰਾ ਕਰ ਲਓ ਥੱਲੇ ਵੱਲ। ਪਹਿਲਾਂ ਵੀ ਕਰਨੀ ਹੈ ਫਿਰ ਹਵਾ ਨਾਲ।
ਪੁੱਤਾ ਗੇਟ ਵੱਜਦਾ ਜ਼ੋਰ ਨਾਲ, ਜਾਂ ਤਾਂ ਤੁਸੀਂ ਉੱਪਰਲੇ ਵਿਹੜੇ 'ਚ ਖੇਡ ਲਓ ਜਾਂ ਹੇਠਾਂ ਵਾਲੇ 'ਚ।
ਤੈਨੂੰ ਨਹੀਂ, ਗੋਬਿੰਦ ਸਿੰਘ। ਗੁਰੂ ਗੋਬਿੰਦ सब्जी की निशानी है कि हिंदी में नहीं, ਪੰਜਾਬੀ ਚ।
ਚੱਪਲ।
ਪਾਣੀ ਕਰ ਲੈ ਪਾਣੀ।
ਆਹ ਡਾਹਣੀਆਂ ਟੁੱਟ ਗਈਆਂ ਆ ਉਰਲੀ ਦੀਆਂ। ਮਾਂ ਉਹ ਵਿਚਾਰੀ ਦੂਸਰੀ ਦੀ ਤਾਂ ਬੌਂਦਲੀ ਦੀ ਤਾਂ ਕੰਨ ਟੁੱਟਦੀ ਆ ਕੋਈ।
ਉਹਦੀਆਂ ਤਾਂ ਨਿੱਕੇ ਨਿੱਕੀ ਨੇ, ਬਰੀਕ ਜੀਆਂ।
ਉਹੀ ਕਹਿੰਦੀ ਆ, ਮਾਂ ਉਹ ਤਾਂ ਉਹੀ ਬੌਂਦਲੀ ਜੀ ਆ। ਉਹ ਪਰਲੀ।
हम इसका दरवाजे को बंद नहीं होने देंगे। ठीक है दादी जी। ਚੱਕ ਲੋ।
ਆਹ ਦੇਖੋ ਬੁੜੀ ਉੜਦੀ ਕਿੱਧਰ ਲੰਘ ਆ ਉੱਥੇ
ਕਿੱਥੇ ਗਈ ਬੁੜੀ?
ਬਹਿਰ ਨਾ ਤੂੰ ਇੱਧਰ ਆ ਜਾ, ਕਿੱਥੇ ਫਿਰਦਾ ਕਿਤੇ ਨੇਰੀ ਕਹੇ ਡਾ ਕੇ।
ਦੀ ਉਹ ਗੇਟ ਕੋਲ ਤੀ। ਐਡੇ ਪਤਲੇ ਤਾਂ ਕਿੱਥੇ ਨੇ ਵੀ ਨੇਰੀ ਡਾਲ ਦੂਗੀ ਇਹਨਾਂ ਨੂੰ।
ਪਤਾ ਨਹੀਂ ਹੁੰਦਾ ਹੈਗਾ, ਕਈ ਵਾਰ ਜੇ ਵੱਜਦਾ ਨੇਰੀ ਦੀ ਤਾਂ ਪੱਥਰ
ਬਰਨਾਡੋ ਬੈਠੇ ਨੇ ਅੰਦਰ।
ਮੈਂ ਤਾਂ ਭਾਰੀ ਬੈਠ
ਘਰੇ ਕੋਈ ਵੀ ਨਹੀਂ ਹੈਗਾ।
ਉਹ ਭਾਜੀ ਬੈਠੇ ਨੇ ਅੰਦਰ, ਬਾਹਰ ਖੋਲ ਦੇ ਭਾਜੀ ਨੂੰ, ਬਾਹਰ ਖੋਲ।
ਭਾਜੀ ਨੂੰ ਫਿਰ ਰੇਤਾ ਜਾਊਗਾ।
ਹਾਂਜੀ।
ਮੱਛਰ ਦਾ ਉਹ।
ਬਾਹਰ ਤਾਂ ਬਹੁਤ ਹਨੇਰੀ ਆ ਗਈ, ਬਾਹਰ ਬਹੁਤ ਹਨੇਰੀ ਆ ਗਈ।
ਆ ਦੇਖੋ ਹੁਣ ਮੈਨੂੰ ਲੱਕੜ ਦਾ ਬੋਇਆ।
ਨਾਲੇ ਮੀਂਹ ਪੈਂਦਾ ਹੈ।
ਮੀਂਹ ਤਾਂ ਇੰਨਾ ਹੈ ਨਹੀਂ, ਹਨੇਰੀ ਵਾਧੂ ਆ ਰਹੀ ਆ, ਅੱਖਾਂ 'ਚ ਪਈ ਜਾ ਰਹੀ ਆ ਮਿੱਟੀ ਸਾਨੇ ਤਾਂ ਫਿਰ ਐਂ ਤਾਂ ਡਾਲੀਆਂ ਵਾਲਾਂ 'ਚ ਸਾਨੇ ਚੁੰਨੀਆਂ ਲੈਣੀਆਂ।
ਅੱਲਾ ਨਹੀਂ ਕਰਾ। ਹੈਂ?
ਅਸੀਂ ਤਾਂ ਪੂਰੇ ਤਿਆਰ ਹੋ ਕੇ ਜਾ ਰਹੇ ਹਾਂ। ਅਸੀਂ ਨਾ ਕੋਈ ਚੀਜ਼ ਚੱਕ ਕੇ ਐ ਨੇਰੀ ਨੂੰ ਐ ਪਰਾਂ ਕਰੀ ਜਾ ਰਹੇ ਹਾਂ ਵੀ ਆਵੇ ਨਾ।
ਕਿੱਥੇ ਜਾਓਗੇ ਹੁਣ?
ਹੁਣ ਅਸੀਂ ਸਾਰੇ ਪਿੰਡ ਦਾ ਸਾਨੇ ਨੇਰੀ ਸਾਰੇ ਠੀਕ ਕਰਤੀ, ਬਸ ਕੱਲੇ ਉੱਭਿਆ ਦੀ ਰਹਿ ਗਈ, ਉੱਭਿਆ ਦੀ ਨੇਰੀ ਠੀਕ ਕਰਾਂਗੇ ਹੁਣ।
ਨਾਲੇ ਕਹਿੰਦੇ ਮਵੀ ਰਹਿੰਦੀ ਹੈ।
ਮੰਮੀ ਵੀ ਹੋ ਗਈ।
ਨਾ ਭਾਈ।
ਚੱਲ ਥੋੜੀ, ਹਾਂ ਸੱਚ, ਉੱਥੇ ਅੱਧਾ ਕੰਮ ਰਹਿੰਦਾ, ਮਵੀ ਦਾ ਅੱਧਾ ਕੰਮ ਰਹਿੰਦਾ, ਮਵੀ ਦਾ ਅੱਧਾ ਕੰਮ ਕਰਕੇ ਕਰ ਦਾਂਗੇ।
ਹਾਂ। ਤੇਰੇ ਉਹ ਤੇ ਉਹ ਤੇਰੇ ਡੈਡੀ ਨੇ ਫੋਨ ਕਰਿਆ ਸੀ, ਕਹਿੰਦਾ ਸਾਡੇ ਤਾਂ ਕਹਿੰਦਾ ਬਹੁਤ ਹਨੇਰੀ ਆ ਰਹੀ ਹੈ। ਹੈਂ, ਸੱਚੀ ਹੋ?
ਅਸੀਂ ਠੀਕ ਕਰਕੇ ਆਨੇ ਆ।
ਹੈਂ?
ਓਏ ਚੱਲ ਆ ਜਾ।
ਹੈਂ ਓਏ। ਹੈ ਬਈ।
ਹਾਂਜੀ।
ਆ ਬਾਹਰ ਖੋਲ ਦੇ ਥੋੜਾ ਜਿਹਾ ਭਾਈ।
ਠੀਕ ਆ, ਖੋਲ ਦਿੰਨੀ ਆ।
ਖੁੱਲ੍ਹਾ ਰਹਿਣ ਦਿਓ ਭਾਈ।
ਹਾਂਜੀ।
ਇਹ ਤਾਂ ਆਪੇ ਖੁੱਲ ਗਿਆ, ਆਟੋਮੈਟਿਕ ਖੁੱਲ ਗਿਆ ਇਹ ਤਾਂ।
ਮੰਮਾ, ਮੈਂ ਸਾਈਕਲ ਆ ਵਾਲਾ ਬੈਗ ਚੱਕ ਲਾਂ? ਸਾਈਕਲ ਆ ਵਾਲਾ ਬੈਗ ਚੱਕ ਲਾਂ?
ਸਾਡੀ ਕੀ ਲੋੜ ਆ?
ਲੋਰੀ ਵਰਗੀ ਗੀਤ ਬਣਾ ਕੇ ਰੱਬਾ ਦੀ ਦੱਸਿਆ ਨੀ ਲਾਵੇ।
ਮੈਂ ਤਾਂ ਬੋਲਿਆ ਸੀ ਕੀ ਕਰਦੀ, ਮੈਂ ਤਾਂ ਇਸ ਦੁਨੀਆ ਤੋਂ ਤਬਾਹ ਕੋਈ ਨਹੀਂ ਉਹ ਬੱਲੇ ਬੱਲੇ ਬੱਲੇ, ਭੱਜ ਲਓ।
ਕੁਛ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਹੈਗਾ ਪੁੱਤ, ਹਵਾ।
ਘੜ ਜੋ।
ਕੀ ਲਾਈਏ ਇਹਦੇ ਵਿੱਚ? ਹੈ ਇਹਦੇ ਵਾਸਤੇ ਲੈਣ ਗਈਆਂ ਕੁਛ? ਹਾਂਜੀ।
ਮੇਰੀ ਦਬਲੇ ਕੁਛ।
ਹੁਣ ਤਾਂ ਬਹੁਤ ਆ ਗਈ।
ਪਹਿਲਾਂ ਘਟੀ ਆ ਮਾੜੀ ਜੀ, ਘਟ ਗਈ ਪਹਿਲਾਂ ਨਾਲੋਂ ਤਾਂ।
ਐ ਜਲੀ ਜਾ, ਐ ਜਲੀ ਜਾ।
ਹਾਂਜੀ।
ਉਹ ਮੇਰੇ ਡੈਡੀ ਦਾ ਉੱਥੇ ਮੁੰਡੇ ਨੂੰ ਉਹਨੇ ਫੋਨ ਕਰਿਆ ਸੀ, ਕਹਿੰਦਾ
ਹੁਣ ਨਹੀਂ ਅਸੀਂ ਸ਼ਕਤੀਮਾਨ ਹੈਗੇ, ਹੁਣ ਤਾਂ ਅਸੀਂ ਵੀ ਇਨਸਾਨ ਬਣ ਗਏ।
ਹਾਂ।
ਜਦ ਸਾਡੇ ਲਈ ਚੱਲ ਹੈਗੇ ਸ਼ਕਤੀਮਾਨ। ਹਾਂ, ਹਾਂਜੀ, ਬੋਲੋ, ਕਿਹੜਾ ਪਿੰਡ ਰਹਿੰਦਾ?
ਉਹ ਮਵੀ ਰਹਿੰਦਾ ਹੈ।
ਹਾਂਜੀ।
ਹਾਂ।
ਅੱਛਾ।
ਤੂੰ ਸਿੱਧਾ ਹਟਾ ਦੋ।
ਹੁਣੇ ਹਟਾਉਂਦੇ ਆ।
ਦੇਖੋ। ਰੇਤਾ।
ਹੈਲੋ, ਆਰਡਰ ਆਰਡਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਇੱਥੋਂ ਮੈਂ ਤੁਹਾਨੂੰ ਨਿਊਜ਼ ਸੁਣਾਉਣੀ ਆ, ਠੀਕ ਆ? ਅਸੀਂ ਹੈਗਾ PRTC ਨਾ ਨਾ ਬੱਸ ਦਾ ਨਾਮ ਆ ਚਹਿਲ ਚਹਿਲ ਨਿਊਜ਼।
ਹਟਾ ਦੋ।
ਤੇ ਮੈਂ ਤੁਹਾਨੂੰ ਨਿਊਜ਼ ਸੁਣਾਉਣੀ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਮੈਕ ਔਰੇਂਜ ਕਲਰ ਦਾ। ਤੇ ਅੱਜ ਹੈਗੇ ਆਪਾਂ ਪਿੰਡ ਉਬਿਆ ਦੇ ਵਿੱਚ, ਜ਼ਿਲ੍ਹਾ ਸੰਗਰੂਰ, ਡਿਸਟ੍ਰਿਕਟ ਡਿਬਾ। ਅੱਗੇ ਸਾਨੂੰ ਓਹੋ ਗੌੜੀਆਂ ਹੀ ਬਹੁਤ ਚੱਲ ਰਹੀਆਂ ਨੇ। ਅੱਗੇ ਮੈਨੂੰ ਪਤਾ ਨਹੀਂ ਆ, ਪਤਾ ਨਹੀਂ ਕੌਣ ਆ ਗਿਆ ਸਾਡੇ ਨਾਲ ਖੜ ਗਿਆ। ਤੇ
ਮੈਂ ਰਕਸ਼ਕ ਆ, ਮੈਂ ਰਕਸ਼ਕ ਆ।
ਰਕਸ਼ਕ ਤੇ ਅਸੀਂ ਵੀ ਹਾਂ ਜੀ। ਤੇ ਬਾਕੀ ਸਾਨੂੰ ਇਹ ਪਿੰਡ ਬਾਰੇ ਜ਼ਿਆਦਾ ਪਤਾ ਨਹੀਂ, ਕਿਉਂਕਿ ਇਹ ਸਾਡਾ ਤਾਂ ਪਿੰਡ ਆ, ਪਰ ਸਾਨੂੰ ਸਾਡੇ ਪਿੰਡ ਬਾਰੇ ਨਹੀਂ ਪਤਾ। ਤੇ ਮੈਂ ਤੁਹਾਨੂੰ ਦੱਸਦੀ ਹਾਂ, ਇੱਥੇ ਨੇਰੀ ਬਹੁਤ ਆ ਰਹੀ ਹੈ। ਤੇ ਇੱਕ ਘਰ ਦੇ ਵਿੱਚ ਨੰਬਰਦਾਰ ਨੇ ਉੱਭਿਆ, ਜੋ ਆਪਣੇ ਨੰਬਰਦਾਰ ਉੱਭਿਆ ਤੇ ਵੀਡੀਓ ਵੀ ਪਾਉਂਦੇ ਨੇ। ਤੇ ਉਹਨਾਂ ਦੇ ਬੱਚੇ ਵੀ ਆ ਦੋ ਸ਼ੈਤਾਨ ਜੇ, ਪਰ ਪਿਆਰੇ ਬਹੁਤ ਨੇ, ਕਿਊਟ ਕਿਊਟ ਬੱਚੇ ਨੇ, ਗੋਲੂ ਮੋਲੂ ਜਿਹੇ। ਤੇ ਉਹਨਾਂ ਦੀ ਮੰਮੀਆਂ ਜਿਹੜੀਆਂ ਨੇ ਉਹ ਵੀਡੀਓ ਬਣਾਉਂਦੀਆਂ Desi Home Cooking ਤੇ। ਤੇ ਉਹ ਅੱਜ ਜਿਹੜੇ ਸੀ ਕਣਕ ਵੱਢ ਰਹੇ ਸੀ, ਕਣਕ ਵੱਢ ਰਹੇ ਸੀ, ਤਾਂ ਜਦੋਂ ਜਦੋਂ ਉਹ ਕਣਕ ਵੱਢ ਰਹੇ ਤਾਂ ਉਹਨਾਂ ਦੀ ਮਸ਼ੀਨ ਰੁਕ ਗਈ ਤੇ ਰੁਕ ਗਈ। ਤੇ ਉਸ ਤੋਂ ਬਾਅਦ ਹੁਣ ਦੇਖੋ, ਤੁਸੀਂ ਬਾਹਰ ਹੀ ਦੇਖ ਸਕਦੇ ਹੋ, ਕੈਮਰਾਮੈਨ ਬਾਹਰ ਦਿਖਾਓ। ਤੇ ਬਾਹਰ ਵੀ ਤੁਸੀਂ ਦੇਖ ਸਕਦੇ ਹੋ, ਮੀਨਸ ਕਿ ਹਨੇਰੀ ਬਹੁਤ ਆ ਰਹੀ ਹੈ ਤੇ ਨੇਰੀ ਹੈਗੀ ਹੈ ਇਹ ਸਾਰੀ ਪਿਓਰ ਉਪਰਾਂ ਹੋ ਜੂਗੀ। ਤੇ ਤੁਸੀਂ ਦੇਖ ਸਕਦੇ ਹੋ ਹਨੇਰੀ ਵਾਧੂ ਆ ਰਹੀ ਹੈ ਤੇ ਇਹਨਾਂ ਦੇ ਦਰਖਤ ਦਰੁਖਤ ਸਾਰਾ ਕੁਝ ਤੋੜਨਾ ਸਕਦਾ, ਤਾਂ ਇਸ ਵਾਰ ਕੀ ਪਤਾ ਛੱਤ ਵੀ ਟੁੱਟ ਸਕਦੀ ਹੈ, ਆਪਾਂ ਸ਼ੋਰ ਨਹੀਂ ਹੈਗੇ। ਤੇ ਇਹੋ ਕਣਕ ਵੱਢ ਰਹੇ ਸੀ ਤੇ ਹੁਣ ਉਹਨਾਂ ਦੀ ਕੰਪੈਨ ਉਹ ਖੇਤ ਖੜੀ ਹੈ। ਤੇ ਸਾਡੇ ਡੈਡੀ, ਉਹ ਸੌਰੀ, ਉਹਨਾਂ ਦੇ ਡੈਡੀ ਨੰਬਰਦਾਰ ਰੁਪਿਆ ਵਿੱਕੀ ਸਿੰਘ ਜੀ, ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ, ਪਰਮਜੀਤ ਸਿੰਘ।
ਬਸ ਤੁਸੀਂ ਬਸ ਤੁਸੀਂ ਆ ਮਿੰਨਤਾਂ ਕਰੋ ਕਿ ਆ ਨੇਰੀ ਵਗ ਜੇ।
ਮਿੰਤਾਂ ਕਰਦਾ।
ਹਾਂ। ਫਸਲਾਂ ਨੂੰ ਜ਼ਿਆਦਾ ਚੋਟ ਨਾ ਪਹੁੰਚਾਏ ਪਹੁੰਚਾਏ।
ਓਏ ਕਰੋ।
ਸੌਰੀ ਜੀ, ਮੈਂ ਤੁਹਾਨੂੰ ਦੱਸ ਰਹੀ ਸੀ। ਹਾਂਜੀ, ਇੱਧਰ ਕਰ ਲਓ ਕੈਮਰਾ।
ਨਿਊਜ਼ ਰਿਪੋਰਟਰ ਜਦੋਂ ਹਨੇਰੀ ਆਉਂਦੀ ਆ ਜ਼ਿਆਦੇ,
ਹਾਂਜੀ, ਕੈਮਰਾ।
ਤਾਂ ਫੇਰ ਤੂਫਾਨ ਚੋਂ ਭੱਜਣ ਦੀ ਕਰਦੇ ਨੇ ਇਹ। ਫਿਰ ਇਹ ਐਵੇਂ ਹੀ ਦੇਖਦੇ ਵੀ
ਕੈਮਰਾਮੈਨ, ਕੈਮਰਾਮੈਨ। ਤੇ ਮੈਂ ਕਿੱਥੇ ਸੀ ਕੈਮਰਾਮੈਨ ਜੀ? ਹਾਂਜੀ, ਪਰਮਜੀਤ ਸਿੰਘ, ਹਾਂ, ਵਿੱਕੀ ਸਿੰਘ, ਕੁਲਵਿੰਦਰ ਸਿੰਘ, ਕੁਲਵਿੰਦਰ ਸਿੰਘ ਵਿੱਕੀ, ਸੌਰੀ, ਮੈਂ ਇੱਕ ਸਾਨੇ ਗਲਤ ਫੜ ਗਿਆ ਸੀ ਜੋ, ਸੌਰੀ। ਤੇ ਕੁਲਵਿੰਦਰ ਸਿੰਘ ਵਿੱਕੀ, ਵਿੱਕੀ ਸਿੰਘ ਕੁਲਵਿੰਦਰ, ਕੁਲਵਿੰਦਰ ਸਿੰਘ ਵਿੱਕੀ, ਪਰਮਜੀਤ ਸਿੰਘ and Nirbhai Singh. There was one old man that name is Avtar Singh. Means ਉਹਨਾਂ ਦੇ ਘਰੇ ਇੱਕ ਹੋਰ ਬਾਪੂ ਜੀ ਨੇ, ਉਹਨਾਂ ਦਾ ਹੈ ਨਾਮ ਅਵਤਾਰ ਸਿੰਘ। ਤੇ ਹਾਂਜੀ।
ਵਿੱਚ ਦੀ ਉਹ ਆਪਣੀ ਖਬਰ ਦੇ ਜਾਂਦੇ ਨੇ।
ਹਟ ਗਈ, ਹਟ ਗਈ, ਹਟ ਗਈ, ਕਰਤਾ ਉਹਨਾਂ ਦਾ ਕੰਮ ਸਾਨੇ।
ਹਾਂ।
ਕਰਤਾ ਕੰਮ ਸਾਨੇ ਉਹਨਾਂ ਦਾ, ਹਟ ਗਈ ਉੱਥੇ।
ਅੱਛਾ।
ਹਾਂ।
ਮੈਂ ਲੇਡੀ ਦਾ ਫੋਨ ਕਰਿਆ ਸੀ, ਕਹਿੰਦਾ ਹਟੀ ਗਿਆ।
ਰੁਕ ਜਾ, ਮੈਂ ਮੇਰੇ ਬੰਦੇ ਨੂੰ ਭੇਜ ਦਿਆਂ। ਉਹ ਬੰਦੇ, ਬਾਹਰ ਜਾ ਕੇ ਮਵੀ ਕਲਾਂ ਦੇ ਵਿੱਚ ਨੇਰੀ ਹਟਾ ਕੇ ਆ, ਭੱਜ ਜਾ। ਹਾਂਜੀ, ਆਪਾਂ ਕਿੱਥੇ ਸੀ? ਨਿਰਭੈ ਸਿੰਘ ਐਂਡ ਅਵਤਾਰ ਸਿੰਘ।
ਮੈਂ ਮਰ ਗਿਆ।
ਕੋਈ ਨਾ। ਤੇ ਅਵਤਾਰ ਸਿੰਘ ਜੀ ਨੇ ਜਿਹੜੇ, ਤੇ ਅਸੀਂ ਤੁਹਾਨੂੰ ਕੀ ਦੱਸ ਰਹੇ ਸੀ? ਹਾਂਜੀ, ਉਹਨਾਂ ਦੀ ਕਣਕ ਅੱਧੀ ਕੁ ਰਹਿੰਦੀ ਆ, ਤੇ ਕੋਈ ਨਾ, ਬਾਬਾ ਜੀ ਮਿਹਰ ਰੱਖਣ, ਕੀ ਰੱਖਣਾ?
ਕਹਿੰਦੀ ਕੀ ਰੱਖਣ ਯਾਰ, ਕਹਿ ਤਾਂ ਦਿੱਤਾ ਮਿਹਰ।
ਕਹਿੰਦੀ ਮਿਹਰ ਰੱਖਣ।
ਹਾਂਜੀ, ਸੌਰੀ, ਬਾਬਾ ਜੀ ਮਿਹਰ ਰੱਖਣ ਉਹਨਾਂ ਦੇ ਘਰ ਪਰਿਵਾਰ ਤੇ। ਤੇ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਅੱਜ ਦੀ ਸਾਡੀ ਖਬਰ ਇੱਥੇ ਖਤਮ ਹੁੰਦੀ ਹੈ। Bye bye.
6 ਜੀ।
ਬਾਅਦ ਚ
6 ਵੱਜ ਗਏ।
ਬਾਪੂ ਜੀ ਨੂੰ ਤਾਂ ਇਹੋ ਜਿਹਾ ਅਲਾਰਮ ਲਿਆ ਕੇ ਦੇਣਾ ਪਊ ਜਿਹੜਾ ਕਹਿੰਦੇ ਕਰੇ 6 ਵੱਜ ਚੁੱਕੇ ਹੈ।
ਤੁਹਾਨੂੰ ਇੱਕ ਟਾਈਮ ਪੀਸ ਲਿਆ ਦਨੇ ਆ, ਤੁਹਾਨੂੰ ਇੱਕ ਟਾਈਮ ਪੀਸ ਲਿਆ ਦਨੇ ਛੋਟਾ ਜਿਹਾ, ਉਹ ਤੇ ਘੰਟੇ ਘੰਟੇ ਬਾਅਦ ਅਲਾਰਮ ਵੱਜਿਆ ਕਰੂਗਾ। ਫਿਰ ਸਮਝ ਜਾਇਆ ਕਰੇ, ਸਾਨੂੰ ਪੁੱਛਣ ਦੀ ਲੋੜ ਨਹੀਂ ਪਿਆ ਕਰਨੀ।
ਨਾ, ਅਲਾਰਮ ਵਾਲਾ ਵੀ ਨਹੀਂ ਇਹਨਾਂ ਨੂੰ ਠੀਕ ਰਹਿਣਾ। ਇਹਨਾਂ ਦਾ ਉਹ ਕਰਨਾ, 5 ਵੱਜ ਚੁੱਕੇ ਹੈਂ, ਟੈਂਕੀ ਵਾਲਾ ਵਾਂਗੂ।
ਉਹ ਹੀ ਬੋਲਦਿਆ ਕਰੂਗਾ ਵੀ 4 ਵੱਜ ਚੁੱਕੇ ਨੇ, 5 ਵੱਜ। ਹੋਰ ਇੱਥੇ ਰੱਖ ਲੈ ਟੇਬਲ ਤੇ ਆਪਦੇ।
ਇਹ ਤਾਂ ਫਿਰ ਦੂਜਾ ਜ਼ਿਆਦਾ
ਹੁਣ ਨਹੀਂ ਹੁੰਦਾ, ਉਹਨੂੰ ਆਇਆ ਤੇ ਰੱਖ ਕੇ 200 ਰੁਪਏ ਦਾ ਆਈ ਉੱਤੇ ਟਾਈਮ ਆ ਜਾਂਦਾ। ਬਾਪੂ ਦੇਖ ਲਿਆ ਕਰਨਗੇ ਕੀ ਟਾਈਮ ਆ।
ਹੋਰ ਆ ਜਾ, ਆ ਬਟਨ ਲਵਾ।
ਹਾਂਜੀ, ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇਹ ਹੈਗੀ ਆ ਆਪਣੀ ਦੂਜੀ ਨਿਊਜ਼ ਤੇ ਦੂਜੀ ਨਿਊਜ਼ ਹੈਗੀ ਆ ਆਪਣੇ ਮਵਾਂ ਕਲਾਂ ਦੀ। ਮਵੀ ਕਲਾਂ ਸਾਰਾ ਕੁਝ ਠੀਕ ਹੈ ਜੀ। ਸਤਿ ਸ਼੍ਰੀ ਅਕਾਲ, ਬਾਏ ਬਾਏ।
ਹਾਏ, ਪੈਰ ਤੇ ਵੱਜਿਆ ਸੀ।
ਲਓ ਜੀ ਹੁਣ ਕਦੇ ਕਦੇ ਐਂ ਲੱਗਦਾ ਵੀ ਜਿਵੇਂ ਨੇਰੀ ਥੋੜੀ ਜਿਹੀ ਰੁਕ ਗਈ ਆ, ਪਰ ਕਾਹਨੂੰ ਰੁਕਦੀ ਆ।
ਓਏ ਪਾਪਾ, ਇੱਥੇ ਕਿੱਥੇ ਸੀ ਓਏ? ਤੈਨੂੰ ਨਹੀਂ ਜਾਣ ਦਿੰਦਾ ਕਿਤੇ, ਇੱਥੇ ਲਾ।
ਨਾਲੇ ਲੈ ਗਿਆ ਤੇ ਗੇਟ ਖਿੱਚ ਕੇ ਢਹਿ ਜਾਣੇ ਆ। ਉਹ ਦੇਖ ਤੁਹਾਡੀ ਬਾਲ।
ਬਾਲ ਚੱਕ ਲਿਆ ਮੋਟੂ ਦੀ ਸਾਈਡ ਤੇ ਹੋ।
ਬਸ ਸਾਹਿਬ, ਕਾਹਨੂੰ ਨੇਰੀ ਚੱਲਦੀ ਆ, ਪਤਾ ਦੇਖੀ ਚੱਕ ਲੂਗੀ। ਉਹ ਦੇਖ ਕਿਵੇਂ ਆਪਣਾ ਉਹ ਕਰਦੀ ਆ।
ਤੁਸੀਂ ਦੇਖ ਸਕਦੇ ਹੋ, ਕੁਝ ਨੋਟਿਸ ਕੀਤਾ ਸੋਨੇ ਵੀ ਆਪਣੀ ਜਿਹੜੀ ਉਹ ਆ, ਕੀ ਕਹਿੰਦੇ, ਕੁਰਸੀ ਆਪੇ ਤੁਰ ਗਈ ਸੀ।
ਹੋਰ ਚਲੋ ਜੀ।
ਕੁਰਸੀਆਂ ਨੂੰ ਤਾਂ ਇੰਨੀਆਂ ਭਾਰੀ ਕੁਰਸੀ ਨੇ ਹਵਾ ਚ ਐਂ ਰੋੜ ਕੇ ਲੈ ਗਈ ਨੇ।
ਇਧਰੋਂ ਫਿਰ ਬਾਹਰ ਖੋਲ ਰੱਖਿਆ।
ਨਾ, ਬੰਦ ਆ।
ਹਾਂਜੀ।
ਸਾਰਾ ਰੇਤੇ ਨਾਲ ਭਰ ਜੂਗਾ, ਹਨੇਰ ਤਾਂ ਇੰਨਾ ਚੱਲ ਰਿਹਾ। ਇਧਰੋਂ ਬੇਬੇ ਕੇ ਵਾਲਾ ਰੇਤਾ ਆਉਂਦਾ ਨਾ, ਇੰਨਾ ਰੇਤਾ ਆਉਂਦਾ, ਬੰਦ ਕਰਤਾ ਮੈਨੇ।
ਹਾਏ ਜੀ, ਤੁਹਾਡੇ
ਆਹ ਦੇਖ ਨਾ, ਕੁਰਸੀਆਂ ਦੇਖ ਕਿਵੇਂ ਰੁੜਦੀਆਂ ਨੇ।
ਆਹ ਸ਼ੋਕਾ ਟਰੀ ਵੀ ਕਿਵੇਂ ਥੱਲੇ।
ਸ਼ੋਕਾ ਟਰੀ ਆ।
ਨਾ ਜੀ।
ਮੰਮੀ, ਮੇਰੇ ਮੂੰਹ ਤੇ ਮਿੱਟੀ ਬਹੁਤ ਲੱਗ ਰਹੀ ਆ। ਪਾਣੀ ਪੀਣਾ।
ਲਓ ਜੀ, ਮੀਂਹ ਆ ਚੁੱਕਿਆ।
ਰਿਪੋਰਟਰ ਸਾਹਿਬ ਵੀ ਆ ਚੁੱਕੇ ਨੇ ਜੀ ਸਾਡੇ।
ਗਰਦ ਜਾ ਦਬ ਗਿਆ, ਗਰਦ ਦਬ ਗਈ, ਗਰਦ ਜਾ।
ਜਿਹਦੇ ਬਾਰੇ ਮੈਂ ਤੁਹਾਨੂੰ ਕਹਿ ਰਹੀ ਸੀ ਵਿੱਕੀ ਸਿੰਘ, ਕੁਲਵਿੰਦਰ ਸਿੰਘ ਉਹ ਆ ਚੁੱਕੇ ਨੇ। ਆ ਗਏ ਨੇ।
ਆਉਣ ਨੂੰ ਕਿਹੜਾ ਇਹ ਇੰਗਲੈਂਡ ਗਏ ਤੇ ਸਾਰਾ ਦਿਨ ਤਾਂ ਇੱਥੇ ਹੀ ਰਹਿੰਦੇ ਨੇ, ਗੇੜੇ ਤੇ ਗੇੜਾ।
ਮੈਂ ਰਿਪੋਰਟ ਕੀਤੀ।
ਖੇਤ ਘੱਟ ਟਾਈਮ ਲਾਉਂਦੇ ਨੇ, 5-5 ਮਿੰਟ ਬਾਅਦ ਘਰੇ।
ਸਤਿ ਸ਼੍ਰੀ ਅਕਾਲ ਜੀ।
ਆ ਇੰਨਾ ਟਾਈਮ ਤਾਂ ਇਹ ਖੇਤ ਨਹੀਂ ਲਾਉਂਦੇ ਜਿੰਨਾ ਟਾਈਮ ਸਾਨੂੰ ਇਹ ਗੇਟ ਖੁਲਵਾਉਣ ਤੇ ਲੱਗਦੇ।
ਓ, ਕਿਹੜੇ ਪਿੰਡੋਂ ਜੀ?
ਖੇਤੋਂ ਜੀ, ਉੱਭਿਆ ਤੋਂ ਜੀ।
ਅੱਛਾ ਜੀ, ਅੱਛਾ।
ਮੀਂਹ ਪੈ ਰਿਹਾ ਜੀ, ਬਹੁਤ ਜ਼ਿਆਦਾ ਜੀ। ਮਤਲਬ ਠੀਕ ਹੈ ਨੇ, ਜ਼ਿਆਦਾ ਵੀ ਨਹੀਂ ਨਾਰਮਲ।
ਹਾਂਜੀ, ਹਾਂਜੀ, ਹਾਂਜੀ।
ਔਰ ਜੀ ਕਣਕ ਵੱਢਣ ਲੱਗ ਰਹੇ ਤੇ ਮੀਂਹ ਪੈਣ ਲੱਗ ਗਿਆ ਜੀ।
ਸਾਡਾ ਟੱਬਰ ਗੇਟ ਕੋਲ ਇਕੱਠਾ ਹੋਇਆ ਖੜਾ।
ਹਾਂਜੀ, ਹਾਂਜੀ। ਤੇ ਤੁਹਾਡਾ ਟੱਬਰ ਜੀ ਕਿੱਥੇ ਆ ਜੀ?
ਅੱਧਾ ਘਰੇ, ਅੱਧਾ ਖੇਤ ਆ ਜੀ।
ਅੱਛਾ ਜੀ, ਗੇਟ ਕੋਲ ਕਿਉਂ ਖੜੇ ਨਹੀਂ ਸੀ ਸਾਡੇ ਟੱਬਰ ਵਾਲੇ ਜੀ?
ਦੇਖ ਰਹੇ ਜੀ ਬਾਹਰੇ, ਮੌਸਮ ਠੀਕ ਹੋਏ ਜੀ।
ਅੱਛਾ ਜੀ, ਅੱਛਾ।
ਐਕਚੁਅਲੀ ਬੈਠਣ ਨੂੰ ਜਗ੍ਹਾ ਨਹੀਂ ਹੈਗੀ ਜੀ ਕਿਤੇ।
ਅਸੀਂ ਐਂ ਦੇਖ ਰਹੇ ਜੀ।
ਇੱਕ ਗੇਟ ਕੋਲ ਹੀ ਇਹ ਜਗ੍ਹਾ ਮਿਲੀ ਆ ਸਾਨੂੰ।
ਅੱਛਾ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤਾਂ ਹੀ ਅਸੀਂ ਗੇਟ ਕੋਲ ਖੜ ਗਏ ਚਿਪਕ ਕੇ। ਹਾਏ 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 ਹਾਏ, ਠੰਡੀ ਹਵਾ।
ਪਿੱਛੇ।
ਇਹ ਫਰਸ਼ ਮੀਂਹ ਘੱਟ ਹੁੰਦਾ, ਇਹ ਫਰਸ਼ ਜ਼ਿਆਦਾ ਗਿੱਲਾ ਹੋ ਜਾਂਦਾ। ਉਹ ਹੇਠਾਂ ਉਹ ਮੀਂਹ ਤਾਂ ਪੈ ਗਿਆ, ਦੇਖ ਫਰਸ਼ ਤਾਂ ਗਿੱਲਾ ਹੋ ਚੁੱਕਿਆ ਸਾਰਾ ਹੇਠਾਂ ਤੋਂ ਵੀ।
ਮੰਮੀ, ਆਹ ਖੋਲ ਲਓ ਵੱਡਾ।
ਇੱਥੇ ਵੀ ਹਵਾ ਤਾਂ ਚੱਲ ਰਹੀ ਹੈ ਫੇਰ ਵੀ। ਚਲੋ ਆਏਂ ਵੀ ਇੰਨੇ ਕੁ ਨਾਲ ਵੀ ਬਚਤ ਰਹਿ ਜੂਗੀ, ਹੋਰ ਕੀ ਆ। ਕਪਾਈਨਾਂ ਨੇ ਜਿਹੜੀਆਂ ਰੁਕ ਚੁੱਕੀਆਂ ਨੇ।
ਮੰਮੀ ਦੇਖਿਓ, ਹੈਲੋ ਜੀ, ਰਿਪੋਰਟਰ ਸਾਹਿਬ ਤਾਂ ਬੈਠ ਚੁੱਕੇ ਨੇ ਜੀ।
ਚੱਲ ਰਹੀ ਹੈ ਮਸ਼ੀਨ?
ਆਉਂਦੀ ਹੈ ਹਵਾ।
ਸਾਹਿਬ, ਰਿਪੋਰਟਰ।
ਹਾਂਜੀ, ਓਕੇ ਜੀ ਕੰਮ। ਬਸ ਮਸ਼ੀਨ ਤਾਂ ਖੜ ਗਈ ਕਹਿੰਦਾ। ਮੀਂਹ ਪੈਣ ਲੱਗ ਗਿਆ।
ਵਧੀਆ ਹੋਇਆ।
ਤੂੰ ਦੱਸ ਦੇ, ਸੁਣਿਆ ਨਹੀਂ ਉਹਨਾਂ ਨੇ। ਸਵੇਰੇ ਵੱਢਾਂਗੇ ਕਹਿੰਦੇ।
ਟਰਾਲੀ ਭਰੀ ਆ।
ਕਣੀਆਂ ਆ ਰਹੀਆਂ ਨੇ ਜੀ, ਖੜ ਗਿਆ ਕੰਮ।
ਇੱਕ ਟਰਾਲੀ ਭਰ ਗਈ?
ਹਾਂ ਜੀ।
ਉਹ ਟਰਾਲੀ ਨੂੰ ਹੁਣ ਮੰਡੀ 'ਚ ਨਾ ਤਾਰਿਓ, ਸ਼ੈੱਡ ਥੱਲੇ ਖੜਾ ਲਿਓ। ਭਰੀ ਭਰਾਈ ਸ਼ੈੱਡ ਥੱਲੇ ਖੜਾ ਲਿਓ, ਸਵੇਰੇ ਉਹ ਹੋ ਜੂਗੀ।
4-5 ਕਿੱਲੇ, 5 ਕਿੱਲੇ ਰਹਿ ਗਏ ਤਾਂ।
ਨਾਲੇ ਉੱਤੇ ਹੁਣ ਸਿੱਲ ਪੜੂਗੀ ਨਾ ਕਣੀਆਂ ਪੈ ਕੇ।
ਨਾ, ਅੰਦਰ ਖੜੀ ਤਾਂ ਕੁਛ ਨਹੀਂ ਆਈ ਨਹੀਂ ਹੈਗੀ।
ਉੱਥੇ ਗਏ।
ਹਾਂ।
ਉਹ ਤਾਂ ਭਾਈ ਕਹਿੰਦਾ ਜੇ ਕਣੀ ਪੈ ਗਈ ਤੜਕੇ ਧੁੱਪ ਲੱਗੀ 2 ਘੰਟੇ, ਕਹਿੰਦਾ ਚਲਾਣੇ ਨਾ ਦੇ ਕੰਮ ਕਹਿੰਦਾ।
ਨਾ, ਟਰਾਲੀ ਆਈ ਨੂੰ ਕਹਿਣੀ ਆ।
ਉਹ ਬਹੁਤ ਤੜਕੇ ਨਹੀਂ ਵੜਦਾ ਮੀਂਹ, ਉੱਪਰ ਆ ਜਾਂਦਾ ਤਾਂ।
ਆ ਉਹਦੇ ਘਰੀ ਕਣਕ।
ਵਿੱਚ ਨਹੀਂ ਵੜਦਾ ਮੀਂਹ ਕਣਕ ਦੇ ਟਰਾਲੀ।
ਪੱਲੀ ਪਾ ਦਿੰਦੇ ਜੇ ਪੱਲੀ ਲੈ ਕੇ ਗਏ ਤੇ ਇਹਨੇ।
ਹਾਂਜੀ।
ਪਾਣੀ।
ਨਾ, ਨਾ।
ਤੜਕੇ ਲੈ ਕੇ ਆਵਾਂਗੇ ਸਵੇਰੇ। ਹੁਣ ਤਾਂ ਮੀਂਹ ਜਿਹਾ ਹਟ ਗਿਆ, ਹੁਣ ਇੰਨਾ ਮੀਂਹ ਨਹੀਂ ਹੈਗਾ, ਹਵਾ ਜੀ ਆ।
ਉਰੇ ਤਾਂ ਆਪਣੇ ਜੇ ਚਾਦਰਾਂ ਦੇ ਇੱਧਰ ਬਾਹਰ ਲਾਉਂਗੇ ਵੀ ਵਿੱਚ ਗਿਰੂਗਾ ਪਾਣੀ ਚਾਦਰਾਂ ਦੇ।
ਨਾ, ਟੀਨਾਂ ਦੇ ਹੇਠਾਂ ਲੱਗਣਗੀ।
ਹਾਂ, ਚਾਦਰਾਂ ਗੱਡੀ ਕੱਢਣੀ ਪਊਗੀ।
ਨਾ, ਉਹ ਦੇਖੋ ਟਰੈਕਟਰ ਵਾਲੀ ਜਗ੍ਹਾ ਖਾਲੀ ਪਈ।
ਟੈਟ ਵੀ ਲੱਗੂਗੀ।
ਨਹੀਂ ਲੱਗ ਜੂਗੀ।
ਹੈਂ?
ਹਾਂ, ਇੱਧਰ
ਵਾਲਾ ਵਿਹਲਾ ਪਿਆ ਸੱਚ।
ਬੇਟਾ, ਦਿਮਾਗ ਇਸਤੇਮਾਲ ਕਰਿਆ ਕਰੋ।
ਉਹ ਮੈਂ ਗਈ ਬੜਾ ਮੀਂਹ ਹਟ ਗਿਆ।
ਪਹਿਲਾਂ ਕਹੀ ਟਰੈਕਟਰ ਵਾਲੀ ਜਗ੍ਹਾ, ਮੈਂ ਕਿਹਾ ਉੱਥੇ ਤਾਂ ਟਾਈਟ ਹੋਊਗੀ ਟਰਾਲੀ।
ਮਾੜਾ ਜਿਹਾ ਮੌਸਮ ਠੀਕ ਆ।
ਤੇ ਫਿਰ ਵੀ ਮੰਮਾ ਨੇ ਬੋਲਿਆ ਸੀ, ਡੰਗਰ ਵਾਲੇ ਸਭ ਤੋਂ ਪਹਿਲਾਂ ਕਿਹਦੇ ਬੋਲਿਆ?
ਥੋੜਾ ਜੀ ਪਿਆ ਟੈਂਕੀ 'ਚ ਤਾਂ ਪਾਣੀ ਮੇਰਾ।
ਚੱਲ ਟੈਨਸ਼ਨ ਜੀ ਤਾਂ ਨਹੀਂ ਹੋਈ ਹੈਗੀ। ਭਰੋਸਾ ਤਾਂ ਹੋ ਗਿਆ, ਭਰੀ ਹੋਈ ਆ। ਨਹੀਂ ਐਵੇਂ ਪਤਾ ਨਹੀਂ ਕਿੰਨੀ ਕਾ, ਪਤਾ ਨਹੀਂ ਕਿੰਨੀ ਕਾ।
ਸਾਰੇ ਕੰਮ ਨੇੜ ਦੀ ਭਰੀ।
ਮੈਂ ਤਾਂ ਮੀਂਹ ਜ਼ਿਆਦੇ ਪਵੇ ਨਾ, ਫੇਰ ਕੰਮ ਔਖਾ ਹੁੰਦਾ।
ਚਾਰ ਕੁ ਪੀਪੀਆਂ
ਐ ਰੌਲਾ ਪਾਉਣ ਨਾਲ ਨਹੀਂ ਹੋਣਾ। ਜਿੰਨਾ ਕੁ ਹੈਗਾ ਉਹ ਤਾਂ ਇੰਨਾ ਹੈ, ਆਪਦੇ ਮਨ ਨੂੰ ਤਸੱਲੀਆਂ ਦੇਈ ਜਾਣਾ, ਇੰਨਾ ਨਹੀਂ ਹੈਗਾ, ਇੰਨਾ ਨਹੀਂ ਹੈਗਾ। ਉਹ ਤਾਂ ਹੁਣ ਕੱਲ੍ਹ ਨੂੰ ਪਤਾ ਲੱਗੂਗਾ ਵੀ ਕਿੰਨਾ ਹੈਗਾ, ਕਿੰਨਾ ਨਹੀਂ ਹੈਗਾ। ਫਿਰ ਮਸ਼ੀਨਾਂ ਚੱਲਣਗੀਆਂ। 12 ਵਜੇ ਤੋਂ ਪਹਿਲਾਂ ਤਾਂ ਫੇਰ ਵੀ ਨਹੀਂ ਚੱਲਦੀਆਂ ਹੈਗੀਆਂ। ਫੇਰ ਵੀ ਸਿੱਲ ਤਾਂ ਫੜਦੀ ਹੈ ਚੀਜ਼, ਚਾਹੇ ਕੁਛ ਵੀ। ਰਾਤ ਨੂੰ ਕਿਹੜਾ ਧੁੱਪ ਪਊਗੀ। ਹੋਰ ਵੱਢਦੀ ਨਹੀਂ ਹੈਗੀ। ਹੋਰ ਹਾਏ ਹਾਏ, ਠੰਡੀਆਂ ਠੰਡੀਆਂ ਕਣੀਆਂ ਲੱਗਦੀਆਂ ਨੇ ਪਿੰਡੇ ਨੂੰ। ਗੇਟ ਝੰਮ ਲਓ, ਅੰਦਰ ਗਿੱਲਾ ਜਿਹਾ ਹੋ ਜਾਊਗਾ, ਅੰਦਰੋਂ ਸਾਰਾ ਫਰਸ਼ ਖਰਾਬ। ਸੌਂਕਰੀ ਵਧੀਆ।
ਬੇਬੇ ਉਹ ਆਪ ਤੋਂ ਤਾਂ ਇੱਕ ਕੱਪ ਨਹੀਂ ਪੀਂਦੀ, ਮੰਗਾ ਮੰਗਾ ਕੇ ਦਮ ਫੜਦਾ ਹੀ ਇਹ ਬੰਦੇ ਦਾ।
ਹਾਂਜੀ, ਦੱਸੋ।
ਪਾਪਾ ਦੀ ਗੱਲ ਦੱਸਾਂ, ਜਦ ਖੇਤ ਗਈ, ਪਾਪਾ ਨੇ ਪਾਣੀ ਲਿਆ ਦੇ, ਮੈਂ ਡੈਡੀ ਨੂੰ ਕਹਿੰਦਾ ਡੈਡੀ ਪਾਣੀ ਦੇ, ਡੈਡੀ ਨੇ ਮੈਨੂੰ ਲਿਆ ਤਾਂ ਮੈਂ ਪਾਪਾ ਨੂੰ ਦਿੱਤਾ। ਦੂਜੀ ਵਾਰ ਪਾਣੀ ਲਿਆ ਦੇ, ਲਿਆ ਤਾ, ਤੀਜੀ ਵਾਰ ਪਾਣੀ ਲਿਆ ਤਾ, ਚੌਥੀ ਵਾਰ ਲਿਆ ਤਾ, ਪੰਜ ਵਾਰ ਪਾਣੀ ਪੀ ਗਿਆ। ਪਾਪਾ ਕਹਿੰਦਾ ਅੱਜ ਮੈਂ ਦਿਨ ਚ ਬਹੁਤ ਪਾਣੀ ਪੀਤਾ, 5 ਲੀਟਰ ਪਾਣੀ ਪੀ ਗਿਆ ਪਾਪਾ ਅੱਜ।
65।
ਪੁੱਤ, ਉਹ ਤਾਂ ਕੰਮ ਘੱਟ ਕਰਦੇ ਨੇ ਪਾਣੀ।
ਡੈਡੀ, ਪਾਪਾ ਨੇ ਪੰਜ ਵਾਰ ਪਾਣੀ ਪੀਤਾ।
ਹੋਰ ਤਾਂ ਇੰਨਾ।
ਸਾਡੇ ਤੋਂ ਮੰਗਾ ਮੰਗਾ ਕੇ।
ਉਹਨੂੰ ਤਾਂ ਪੁੱਤ ਫਿਰ ਰਹਿਬਰ ਦਿਖ ਗਿਆ ਵੀ ਰਹਿਬਰ ਆ ਗਿਆ ਸਾਰਾ, ਮੈਂ ਨਹੀਂ
ਪਾਣੀ ਪੀ ਗਿਆ ਮੈਨੂੰ ਲੱਗਦਾ।
ਉਹ ਮੂੰਹ ਸੁੱਕੀ ਜਾਂਦਾ ਮੁਸ਼ਕ ਹਵਾ ਵੀ।
ਉਹਨਾਂ ਨੂੰ ਵੀ ਕਹਿ ਦਿਓ ਆਉਂਦੇ ਹੋਏ ਰਹਿਬਰ ਚੱਕ ਲਿਆਉਣ, ਕਿਤੇ ਉੱਥੇ ਹੀ ਧਰਿਆ ਆਉਣ। ਆਹੇ ਜੀ ਨੇ।
ਹੋਰ ਲੈ ਕੇ ਜਾਊਂਗਾ।
ਆਇਆ ਕੀ ਕਰਨ ਤੇ?
ਘਰੇ ਆਇਆ ਸੀ ਜਿਹੜੀਆਂ ਦਾ ਘਰੇ ਮਗਾ ਜਾ, ਮੌਸਮ ਖਰਾਬ ਹੋਇਆ।
ਵੀ ਜਵਾਕ ਨੇਰੀ ਚ ਨਾ ਉੱਡ ਜਾਣ ਕਿਤੇ।
ਹੋਰ ਘਰੇ।
ਅੱਜ ਤਾਂ ਗੇਟ ਲਾਈ ਬੈਠੇ।
ਜਵਾਕ ਨੇ ਨਾ।
ਹਾਂਜੀ।
ਮੰਮਾ ਦੇਖੋ ਇੰਨੀ ਖੁੱਲੀ ਕਿੰਨੀ ਪਤਲੀ।
ਖੜ ਗਈਆਂ। ਵੱਢਣ ਗਿਆ ਨਾ, ਹੁਣ ਤਾਂ ਖੜ ਗਈ।
ਇਹ ਹੋ ਗਈ ਗੱਲ, ਬਾਰ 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 ਕਮਾ ਕਮਾ।
ਹੁਣ ਇਹ ਕਾਹਤੋਂ ਖੋਲ ਰਹੇ? ਕਣੀਆਂ ਦੇ ਦੇਖੀ ਛਿੱਟੇ ਆਉਂਦੇ ਨੇ ਅੰਦਰ, ਫਿਰ ਪੈਰ ਟਿਕਣਗੇ, ਸਾਰਾ ਫਰਸ਼ ਗੰਦਾ ਹੋ ਜਾਂਦਾ। ਐ ਮਿੰਟ ਮਿੰਟ ਬਾਅਦ ਨਾਲ ਨਹੀਂ ਉਹ ਹੁੰਦਾ ਹੈਗਾ। ਉਹ ਤਾਂ ਜਿੰਨਾ ਰੱਬ ਨੇ ਪਾਉਣਾ, ਉਹਨੇ ਤਾਂ ਆਪਦਾ ਪਾਉਣਾ ਹੀ ਆ। ਹਾਂ, ਬਿੰਦੇ ਬਿੰਦੇ ਖੋਲ ਕੇ ਦੇਖ ਲਿਆ।
ਹਵਾ ਲੱਗ ਰਹੀ ਠੰਡੀ ਬਾਹਰੋਂ।
ਪੂਰੀ ਖੋਲ ਲੈ।
ਜਦੋਂ ਤਾਂ ਹੀ ਕਹਿੰਦੇ ਨੇ।
ਖੁੱਲਣਾ ਹੀ ਤਾਕੀਆਂ ਕਰਾਈਆਂ ਹੋਈਆਂ। ਉਹ ਵੀ ਬੰਦ ਕਰਤੇ ਆ, ਖੁਦ ਥੱਲੇ ਮੋਗਾ ਕਰਾ ਲਿਆ ਕਿ ਉੱਪਰ ਕਰਾ ਲਿਆ।
ਹੋਰ ਪੁੱਠੇ ਕੰਮ ਸਾਰੇ।
ਹਾਂ, ਪਰ ਜੇ ਮੰਮੀ ਆਪਾਂ ਉਰੇ ਇੱਕ ਮੋਰੀ ਕਰਵਾ ਲਾਂਗੇ, ਉਹ ਖੋਲ
ਪੁੱਤ, ਕਰਾਈ ਹੋਈ ਸੀ ਵੱਡੇ ਡੈਡੀ ਨੇ, ਉਹ ਵੀ ਬੰਦ ਕਰਤੀ। ਹਾਲੇ ਤਾਂ ਜਾਲੀਆਂ ਭਰਾਉਣਗੇ।
ਹੁਣ ਤਾਂ ਆਹ ਵੀ ਟੁੱਟੀ ਪਈ ਹੈ ਨੀਚੇ ਵਾਲੀ।
ਬੋਦੀ ਹੋ ਗਈ ਇਹ।
ਆ ਦੇਖੀ, ਸੈਬ ਨੇ ਉਂਗਲਾਂ ਮਾਰ ਮਾਰ ਕੇ।
ਆਪਣੇ ਵਿਆਹ 'ਚ ਆਇਆ ਨਾ ਮਿਸਤਰੀ ਉਹ, ਆਇਆ ਤੇ ਵਿਆਹ 'ਚ ਮੁੰਡਾ ਮਿਸਤਰੀ ਉਹ। ਮੈਂ ਵੀ ਆਇਆ ਦੀ ਵਿਆਹ 'ਚ ਮਿਸਤਰੀ ਨਾ।
ਪਤਾ ਨਹੀਂ।
ਆ ਬਾਹਰ ਵਾਲਾ।
ਮੈਂ ਦੇਖਿਆ ਕਦੇ ਉਹ।
ਕਿਹੜਾ ਇਹ? ਨਾ, ਉਹ ਆ ਜਾਂਦਾ ਹੁੰਦਾ ਉਹ ਬੜੀ।
ਜੱਸੀ ਕੇ ਆਉਂਦਾ।
ਮੈਂ ਮਿਲਿਆ ਆਪਣੇ ਵਿਆਹ 'ਚ ਉੱਥੇ ਉਹ।
ਨਾ, ਵਿਆਹ 'ਚ ਨਹੀਂ ਮਿਲੇ ਤੈਨੂੰ।
ਘਰੇ ਆ ਗਿਆ ਹੁਣ। ਹਾਂ, ਕੁੱਲੀ ਚ ਮਿਲਿਆ, ਕੁੱਲੀ ਲਵੇ ਘਰ ਆ ਉਹਨਾਂ ਦਾ, ਕੁੱਲੀ ਦੇ ਸਾਹਮਣੇ।
ਕਦੋਂ ਲੈ ਕੇ ਆਇਆ
ਤੁਸੀਂ ਕਿਤੇ ਗੱਡੀ ਵੇਲੇ ਟੇਕ ਕੇ ਆਏ ਹੋਣੇ, ਪਹਿਲੀ ਗੱਡੀ ਵੇਲੇ ਵੀ ਆ।
ਹੁਣ ਮੇਰਾ ਮਹੀਨਾ ਵੀ ਵਿਆਹ ਮਿਲਿਆ।
ਉਹ ਤਾਂ ਫਿਰ ਸੜਕ ਤੇ ਫਿਰਦਾ ਆਉਂਦਾ ਜਾਂਦਾ ਮਿਲਿਆ ਹੋਣਾ।
ਮਿਲਿਆ ਆਪਣੇ ਪ੍ਰੋਗਰਾਮ ਤੇ ਆ।
ਫਿਰ ਆ ਗਿਆ ਹੋਣਾ, ਪਾਰਟੀ ਤੇ ਆ ਗਿਆ ਹੋਣਾ ਰਾਤ ਨੂੰ।
ਖੜ ਜਾਓ, ਖੜ ਜਾਓ।
ਮੰਮਾ।
ਵੀਡੀਓ ਕੋ ਕੱਲ ਨੂੰ ਮੁਸ਼ਕਿਲ ਹੀ ਕਰੀਏ, ਮੈਂ ਦੇਖ ਰਿਹਾ।
ਮੰਮਾ ਜੀ।
ਸ਼ਾਇਦ ਨਾ ਹੀ ਕਰੀਏ।
ਕੀ ਪਤਾ ਜਦ ਮਾਮੂ ਦਾ ਵਿਆਹ ਸੀ, ਆਪਾਂ ਸਵੇਰੇ ਸਵੇਰੇ, ਤੁਸੀਂ ਨਹੀਂ ਗਏ ਸੀ, ਮੈਂ ਗਈ ਸੀ ਜਦ ਸਵੇਰੇ ਸਵੇਰੇ ਉੱਥੇ ਗਏ ਸੀ ਆਪਾਂ ਖੁੱਲੀ ਤੇ ਮੱਥਾ ਟੇਕਣ ਸਾਰੇ ਕਿਤੇ।
ਕਰਾਂਗੇ ਮੈਸੇਜ ਮੁੱਕਰ ਕਰੂਗਾ ਯਾਰ।
ਉਹ ਕੁੜੀਆਂ ਨੂੰ ਕਹਿ ਦੇ ਨਾ ਉਹਨੂੰ।
ਆਪੂ ਕਰਾਂਗੇ, ਫੈਸਲੇ ਕਰਾਂਗੇ।
ਆਪ ਇਹਨਾਂ ਨੂੰ ਪਤਾ ਆ, ਆਪਾਂ ਕੀ ਪਤਾ ਤੇ ਕੰਮਾਂ ਦਾ ਇਹਨੂੰ ਆਪੇ ਪਤਾ।
ਹੋਰ।
ਚਲੋ ਜੀ।
ਚਲੋ ਜੀ।
ਹੋ ਗਿਆ ਸਾਫ ਹੁਣ ਤਾਂ।
ਸ਼ੁਕਰ ਹੈ ਬਾਬਾ ਜੀ ਨੇ ਮਿਹਰ ਕੀਤੀ ਮੇਰੇ ਤੇ।
ਬਸ ਲੰਘ ਗਿਆ। ਬਸ ਜਿਹੜਾ ਕੰਮ ਰੋਕਣਾ ਸੀ ਰੋਕ ਗਿਆ, ਉਹ ਆਪਦਾ ਕੰਮ ਕਰ ਗਿਆ। ਹੋਰ ਚਲੋ ਜੀ।
ਉਹ ਬੱਚਾ ਕੀ ਕਰ
ਸਤਿ ਸ਼੍ਰੀ ਅਕਾਲ, ਬਲੌਗ ਦਾ ਕਰਦੇ ਆ ਐਂਡ ਆਪਾਂ।
ਨਾ, ਉਹ ਬੈੱਡ ਤੇ ਲੱਗਿਆ ਹੋਇਆ।
ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ।
ਕੋਈ ਕੱਪੜਾ ਦੇੜਨ ਵਾਲਾ ਫੜਾ ਦਿਆ ਕਰਾਂਗੇ, ਕੋਈ ਸਵਾਲ। ਇਹ ਬੈੱਡ ਦੇ ਉੱਪਰ ਚੇਪੀ ਤਾਰ ਰਿਹਾ, ਤਾਂ ਹੀ ਚੁੱਪ ਕਰਿਆ ਬੈਠਾ, ਨਹੀਂ ਤਾਂ ਇਹ ਫੋਨ ਦੇਖਦਾ ਹੁਣ ਤੇ ਇੱਥੇ ਬੈਠਾ ਨਹੀਂ ਜਾਂਦਾ। ਬਸ ਅੱਗੇ ਤੋਂ ਕੋਈ ਇਹੋ ਜਿਹਾ ਕੰਮ ਗੌਰ ਚ ਰੱਖੇ।
ਸੁੱਕੋ ਭੈਣ ਨੂੰ ਕਹਿ ਦੀ ਗੋਲੇ ਦੇ ਦਿਆ ਕਰੂਗੀ, ਕਰ ਦਿਆ ਕਰੂਗਾ।
ਆਪਣੇ ਵੀ ਸੂਤ ਪਿਆ ਹੈ ਜਿਹੜਾ ਮੈਨੂੰ ਲੱਗਦਾ ਲੱਛੇ ਜਿਹੇ, ਉਹ ਫੜਾ ਦਿਆ ਕਰਾਂਗੇ ਇਹਨੂੰ। ਵਧੀਆ ਫੋਨ ਤੋਂ ਬਚਤ ਰਿਹਾ ਕੋਈ ਨਾ ਟੀਵੀ। ਚੁੱਪ ਕਰਿਆ ਕਰਦਾ ਲੱਗ ਰਿਹਾ, ਉਹ ਬਸ ਚੇਪੀ ਤਾਰ।
ਦੇਖਿਆ ਵੀ ਕੀ ਕਰ ਰਿਹਾ ਬੈਠਾ ਹੁਣ।
ਮੈਨੂੰ ਵੀ ਐਂ ਲੱਗਿਆ ਮੈਂ ਕਿਤੇ ਫੋਨ ਦੇਖ ਰਿਹਾ ਤਾਂ ਥੱਲੇ।
ਆ ਦੇਖੋ।
ਤਾਂ ਹੀ ਕਹੇ ਪੁੱਤ, ਇਹੀ ਜੀ ਕੰਮ ਰੱਖਿਆ ਕਰਾਂਗੇ ਤੇ ਸਕੂਲੋਂ ਆਉਣ ਤੋਂ ਪਹਿਲਾਂ ਵਿਆਹ।
ਪਹਿਲਾਂ ਰੋਟੀ ਪਾਣੀ ਨਹੀਂ, ਗੇਟ ਦੇ ਮੂਹਰੇ ਐ ਸਮਾਂ ਆਲੂ ਪੁੱਤਰ ਸੀ।
ਹੁਣ ਤਾਂ ਮਟਰ ਵੀ ਨਹੀਂ ਹੈਗੇ, ਮਟਰ ਰੱਖ ਲਿਆ ਕਰਾਂਗੇ। ਕਹਿੰਦੇ ਚੌਲੇ ਕੱਟਣ, ਤੇਰੀ ਚੌਲੇ ਕੱਟਣ ਸਿਖਾਣੇ ਨਾਲੇ ਕਰੇਲੇ ਉਹ ਕਰਨਾ।
ਭਰਿੰਡੀਆਂ, ਚੌਲੇ।
ਬਈ ਕਰੇਲੇ ਨਹੀਂ ਮੈਂ ਖਾਂਦੀ।
ਕੈਂਚੀ ਲਿਆਉਣੇ ਇੱਕ ਵਧੀਆ, ਉਹਦੇ ਨਾਲ ਨਾਲੇ
ਭਰਿੰਡੀਆਂ ਦਾ ਹੁਣ ਕਰਾਂਗੇ ਇੱਕ ਅੱਧੇ ਦਿਨ ਤੱਕ, ਕਰੇਲੇ ਆ ਭਰਿੰਡੀਆਂ ਦਾ ਪੁੱਤ, ਮੌਸਮ ਠੰਡਾ ਹੋ ਗਿਆ।
ਫਿਰ ਉਹ ਦੋ ਦਿਨ।
ਕੈਂਚੀ ਨਾਲ ਕੱਟੀ ਜਾਇਆ ਕਰੂ। ਹੋਰ।
ਚਲੋ ਜੀ, ਤੁਸੀਂ ਵੀ ਕਮੈਂਟਾਂ 'ਚ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ ਹਨਾ।
Today is
ਅੱਜ ਕਿੰਨੀ ਤਰੀਕ ਆ, ਕਿੱਥੇ ਕਿੱਥੇ ਪਿਆ, ਕਿਹੜੇ ਦਿਨ ਦੱਸਣਗੇ ਬਲੌਗ ਪਤਾ ਚੱਲੂਗਾ।
ਬਸ ਕੱਲ ਨੂੰ ਵਲੌਗ ਆ ਜਾਊਗਾ।
ਜੇ ਦੱਸੇਗੀ ਪਤਾ ਡੇਟ ਫਿਰ।
18 ਤਰੀਕ ਹੋ ਗਈ ਅੱਜ।
18 ਤਰੀਕ 2000।
ਅੱਜ ਮੰਗੇ ਦੇ ਵਿਆਹ ਨੂੰ 2 ਮਹੀਨੇ ਹੋ ਗਏ ਹਨਾ।
ਹਾਂ ਸੱਚ ਹੋਈ ਮਾਮਾ ਨੇ। ਹਾਂ, ਸਾਨੇ ਕੇਕ ਕੱਟਿਆ ਸੀ ਉੱਥੇ।
ਅੱਜ ਕੀ ਦਿਨ ਆ? ਅੱਜ ਸ਼ੁੱਕਰਵਾਰ ਹੋ ਗਿਆ।
ਅੱਜ ਸ਼ੁੱਕਰਵਾਰ ਹੋ ਗਿਆ, ਉਦੋਂ ਮੰਗਲਵਾਰ।
ਲੈ ਹੁਣ ਤਾਂ ਸਿੱਧਾ ਸਾਲ ਦੀ ਕੱਟਾਂਗੇ, ਜਾਂ ਤਾਂ ਪਹਿਲੀ ਹੀ ਕੱਟਦਾ ਜਾਂ ਅਗਲਾ ਲਾਸਟ 'ਚ।
ਚਲੋ ਹੁਣ ਟੀਵੀ ਦੇਖ।
ਨਹੀਂ ਪੁੱਤ।
ਸਾਹਿਬ ਬਿਜਲੀ ਨਾਲ ਲਚਕਰੀ ਆ, ਲਚਕਰੀ ਆ, ਵੱਜ ਕਰੀ ਆ ਸੱਚ। ਮਮਾ ਪਾਣੀ ਆ।
ਸਿਰ ਤੇ ਹੋ ਜਾਓ।
ਬਾਹਰ ਖੋਲਦੇ।
ਜਾਓ ਜੀ।
ਬੋਤਲ ਚੱਕ ਲਿਆ ਮੈਂ ਪੂਰੀ।
ਆਹੋ।
ਤੂੰ ਐ ਕਹਿ ਦੇ ਵੀ ਤੈਨੇ ਫਰਿੱਜ ਖੋਲਣਾ।
ਪੁੱਤ, ਲਾਈਟ ਤਾਂ ਪਹਿਲੀ ਨਹੀਂ ਹੈਗੀ। ਠੰਡਾ ਨਾ ਪੀ, ਤਾਂ ਹੀ ਤਾਂ ਤੇਰੇ ਉਹ ਹੋ ਜਾਂਦਾ ਕੋਲਡ, ਗਲਾ ਖਰਾਬ ਹੁੰਦਾ।